ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia, ਉਹਨਾਂ ਦੇ ਸਮਰਥਕ ਤੇ ਉਹਨਾਂ ਦੇ ਮੇਨ ਬੁਲਾਰੇ ਸੀਨੀਅਰ ਵਕੀਲ ਅਰਸ਼ਦੀਪ ਕਲੇਰ ਵਾਸਤੇ ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ, ਕਿਉਂਕਿ ਅੱਜ ਅਠਾਰਾਂ ਅਗਸਤ ਹੈ ਔਰ ਅਠਾਰਾਂ ਅਗਸਤ ਵਾਲੇ ਦਿਨ ਉਹਨਾਂ ਵੱਲੋਂ ਇਹ ਦਾਅਵਾ ਕੀਤਾ ਜਾਣ ਡਿਆ ਸੀਗਾ ਕਿ Bikram Singh Majithia ਦੀ ਜ਼ਮਾਨਤ ਹੋ ਜਾਏਗੀ ਔਰ ਰਿਹਾ ਹੋ ਕੇ ਬਾਹਰ ਆ ਜਾਣਗੇ। ਹਾਲਾਤੋ ਵਾਕਿਆਤ ਇਸ ਦੇ ਬਾਰੇ ਕੀ ਕਹਿੰਦੇ ਹੈਗੇ ਆ, ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਣੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia, ਕੱਲ ਵਾਲੀ ਵੀਡੀਓ ਦੇ ਵਿੱਚ ਵੀ ਮੈਂ ਤੁਹਾਡੇ ਸਾਹਮਣੇ ਖੁਲਾਸਾ ਕੀਤਾ ਸੀ ਕਿ Bikram Singh Majithia ਦੀ ਜ਼ਮਾਨਤ ਹੋ ਸਕਦੀ ਹੈ, ਕਿਉਂਕਿ ਅੱਜ ਅਠਾਰਾਂ ਤਰੀਕ ਯਾਨੀ ਅਠਾਰਾਂ ਅਗਸਤ ਹੈ। ਤਾਂ ਬਹੁਤ ਵੱਡਾ ਸੁਨੇਹਾ ਉਹਨਾਂ ਲੋਕਾਂ ਲਈ ਜਿਹੜੇ ਲੋਕ Bikram Singh Majithia ਦੇ ਨਾਲ ਲੰਮੇ ਸਮੇਂ ਤੋਂ ਜੁੜੇ ਸੀ ਔਰ ਉਹਨਾਂ ਦੇ ਵਕੀਲ ਨੇ ਜਿਹੜੇ, ਉਹਨਾਂ ਨੂੰ ਵੀ ਬਹੁਤ ਵੱਡੇ ਪੱਧਰ ਤੇ ਕਹਿ ਸਕਦੇ ਜਿਵੇਂ ਇੱਕ ਖੁਸ਼ੀ ਦੀ ਝਲਕ ਹੈ। ਔਰ ਇਹਦੇ ਨਾਲ ਹੀ ਇੱਕ ਹੋਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੇ ਕਿ ਦੋ ਨੋਟ ਪੰਜਾਹ ਪੰਜਾਹ ਰੁਪਏ ਦੇ ਦੋ ਨੋਟਾਂ ਦੀ ਬੋਲੀ ਲੱਗ ਚੁੱਕੀ ਹੈ। ਕਿਵੇਂ ਲੱਗ ਚੁੱਕੀ ਹੈ, ਵਜ੍ਹਾ ਕੀ ਹੈ, ਉਹਦੇ ਵਿੱਚ ਖਾਸੀਅਤ ਕੀ ਹੈ, ਦੋਵੇਂ ਨੋਟਾਂ ਦੀ ਖਾਸੀਅਤ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਨੋਟ ਜਿਹੜੇ ਦੱਸੇ ਜਾ ਰਹੇ ਨੇ ਪੰਜਾਹ ਪੰਜਾਹ ਦੇ ਆਮ ਹੀ ਨੋਟ ਨੇ, ਪਰ ਉਹਨਾਂ ਦੀ ਜਿਹੜੀ ਬੋਲੀ ਹੈ ਉਹ ਲੱਖਾਂ ਰੁਪਏ ਦੇ ਵਿੱਚ ਕਿਵੇਂ ਚਲੀ ਜਾਂਦੀ ਹੈ, ਇਹ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਔਰ ਦੂਜੇ ਪਾਸੇ Bikram Majithia ਦੀ ਜਿਹੜੀ ਜ਼ਮਾਨਤ ਹੈ, ਇਹਨੂੰ ਲੈ ਕੇ ਪੰਜਾਬ ਦੀ ਸਰਕਾਰ ਨੇ ਇੱਕ ਬਹੁਤ ਵੱਡਾ ਕੜਾ ਕਦਮ ਚੱਕ ਲਿਆ, ਕਿਉਂਕਿ ਪੰਜਾਬ ਦੇ ਲੋਕਾਂ ਦੇ ਨਾਲ Bikram Singh Majithia ਬਾਰੇ ਪੰਜਾਬ ਦੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਵੱਡਾ ਦਾਅਵਾ ਕੀਤਾ ਸੀ। ਮੁੱਖ ਮੰਤਰੀ ਕਹਿੰਦੇ ਜੀ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ ਪੰਜਾਬ ਦੇ ਲੋਕਾਂ ਨੂੰ ਕਿ Bikram Singh Majithia ਅਸੀਂ ਪੱਕੇ ਪੈਰਾਂ ਤੇ ਹੋ ਕੇ ਚੱਕਿਆ, ਤੇ ਪੰਜਾਬ ਦੇ ਲੋਕ ਇਹ ਨਾ ਸੋਚਣ ਕਿ Bikram Majithia ਬਾਹਰ ਆਜੂ, ਪਰ ਨਹੀਂ, ਕਿਉਂਕਿ ਇੱਕ ਪਾਸੇ ਪੰਜਾਬ ਦੇ ਲੋਕ ਕਹਿੰਦੇ ਸੀ, ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ Bikram Majithia ਜੇਲ੍ਹ ਦੇ ਅੰਦਰੋਂ ਬਾਹਰ ਨਹੀਂ ਆਊਗਾ, ਪਰ ਦੂਜੇ ਪਾਸੇ ਉਹਨਾਂ ਦੀ ਇੱਕ ਪਟੀਸ਼ਨ ਪਾਈ ਹੋਈ ਸੀ ਹਾਈ ਕੋਰਟ ਦੇ ਅੰਦਰ, ਜਿਹਦੇ ਤੇ ਉਹਨਾਂ ਨੇ ਕਿਹਾ ਸੀ ਕੱਲ ਕਿ ਭਾਈ ਸਾਡਾ ਕਲਾਇੰਟ Bikram Singh Majithia ਜੇਲ੍ਹੋਂ ਯਾਨੀ ਅਠਾਰਾਂ ਅਗਸਤ ਨੂੰ ਬਾਹਰ ਆ ਜਾਣਾ। ਤਾਂ ਅੱਜ ਜਿਹੜੀ ਖਬਰ ਹੈ Bikram Singh Majithia ਦੀ, ਉਹ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ, ਕਿਉਂਕਿ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਸ਼ੋਰਾਂ ਤੇ ਇਹ ਗੱਲ ਚੱਲ ਰਹੀ ਹੈ। ਪੰਜਾਬ ਦੇ ਅੰਦਰ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ ਉਹਨਾਂ ਲੋਕਾਂ ਦੇ ਵਿੱਚ ਜਿਹੜੇ ਲੋਕ Bikram Singh Majithia ਨੂੰ ਇਹ ਗੱਲ ਕਹਿੰਦੇ ਨੇ ਕਿ ਭਾਈ ਉਹ ਅੰਦਰ ਰਹਿਣੇ ਚਾਹੀਦੇ ਆ। ਪਰ ਜਿਹੜੇ ਦਰਅਸਲ ਦੇ ਵਿੱਚ ਇਹ ਨੋਟਾਂ ਦੀ ਗੱਲ ਤੁਹਾਡੇ ਸਾਹਮਣੇ ਮੈਂ ਧਰੀ ਹੈ ਕਿ ਦੋ ਨੋਟ ਨੇ ਜਿਨ੍ਹਾਂ ਦੀ ਬੋਲੀ ਲੱਗ ਚੁੱਕੀ ਹੈ, ਤੇ ਉਹ ਨੋਟ ਹੈ ਜਿਹੜੇ ਉਹ ਇਸ ਵਕਤ ਮੇਰੇ ਹੱਥ ਦੇ ਵਿੱਚ ਨੇ।
ਜਿਹੜੇ ਇਹ ਨੋਟ ਨੇ ਇਹ ਕਿਸੇ ਆਮ ਬੰਦੇ ਦੇ ਨੇ, ਪਰ ਇਹਨਾਂ ਦੇ ਉੱਤੇ ਬੋਲੀ ਲੱਗ ਚੁੱਕੀ ਹੈ। ਲੱਖਾਂ ਰੁਪਏ ਦੇ ਵਿੱਚ ਦਰਅਸਲ ਦੇ ਵਿੱਚ ਇਹ ਬੋਲੀ ਲੱਗੀ ਹੋਈ ਹੈ। ਤਾਂ ਹੁਣ ਜੇਕਰ ਕੋਈ ਖਾਸੀਅਤ ਜਾਣਨੀ ਚਾਹੁੰਦਾ, ਪਹਿਲਾਂ ਮੈਂ ਇਹਨਾਂ ਨੋਟਾਂ ਦੀ ਖਾਸੀਅਤ ਤੁਹਾਡੇ ਸਾਹਮਣੇ ਸੁਣਾਉਂਗਾ, ਦਿਖਾਉਂਗਾ ਵੀ, ਔਰ ਉਸ ਤੋਂ ਬਾਅਦ Bikram Majithia ਦੀ ਜਿਹੜੀ ਜ਼ਮਾਨਤ ਹੈ ਉਹ ਕਿਵੇਂ ਹੁੰਦੀ ਹੈ ਜਰਾ ਉਹ ਵੀ ਤੁਹਾਡੇ ਸਾਹਮਣੇ ਹੀ ਸੁਣਾਉਣ ਜਾ ਰਿਹਾ ਮੈਂ। ਤਾਂ ਹੁਣ ਜਿਹੜੇ ਨੋਟ ਨੇ ਇਹਨਾਂ ਦੀ ਖਾਸੀਅਤ ਤੁਹਾਨੂੰ ਇਹ ਉਲਟਾ ਨਜ਼ਰ ਆਊ, ਪਰ ਮੈਂ ਪੜ੍ਹ ਕੇ ਤੁਹਾਨੂੰ ਮੈਂ ਜ਼ਰੂਰ ਸੁਣਾਉਂਗਾ। ਜਿਹੜੀ ਇਹ ਨੋਟਾਂ ਦੀ ਤੁਸੀਂ ਇਹ ਦੇਖ ਰਹੇ ਹੋ, ਇੱਕ ਨੋਟ ਦੇ ਪਿੱਛੇ ਦੋ ਸੌ ਪਚਾਨਵੇਂ, ਦੂਜੇ ਨੋਟ ਦੇ ਪਿੱਛੇ ਤੇਰਾਂ ਤੇਰਾਂ। ਵਜ੍ਹਾ ਕੀ ਹੈ? ਕਹਿੰਦੇ ਜੀ ਇਹ ਬਹੁਤ ਵੱਡੇ ਪੱਧਰ ਦੇ ਉੱਤੇ ਲੱਕੀ ਨੰਬਰ ਮੰਨੇ ਗਏ ਨੇ, ਇਸ ਨੂੰ ਬਹੁਤ ਮਹੱਤਵ ਦੇ ਰਹੇ ਨੇ ਲੋਕ। ਪਹਿਲਾਂ ਵੀ ਇਸ ਗੱਲ ਦੀ ਚਰਚਾ ਹੋਈ ਹੈ ਪੰਜਾਬ ਦੇ ਅੰਦਰ, ਬਹੁਤ ਵੱਡੇ ਪੱਧਰ ਦੇ ਉੱਤੇ ਇਹ ਗੱਲ ਚਲੀ ਗਈ ਹੈ। ਤਾਂ ਮੇਰੇ ਕੋਲ ਜਦੋਂ ਇਹ ਨੋਟ ਪਹੁੰਚਾਏ ਗਏ ਕਿਸੇ ਬੰਦੇ ਦੁਆਰਾ, ਤਾਂ ਮੈਨੂੰ ਕਿਹਾ ਗਿਆ ਕਿ ਭਾਈ ਜਿਹੜੇ ਇਹ ਨੋਟ ਨੇ ਜੇਕਰ ਕੋਈ ਧਨੀ ਬੰਦਾ ਲੈਣਾ ਚਾਹੁੰਦਾ ਤਾਂ ਅਸੀਂ ਉਹਨੂੰ ਸੇਲ ਕਰ ਦੇਵਾਂਗੇ, ਪਰ ਲੱਖਾਂ ਰੁਪਏ ਦੇ ਵਿੱਚ ਦਰਅਸਲ ਦੇ ਵਿੱਚ ਇਹਦੀ ਬੋਲੀ ਲੱਗੀ ਹੋਈ ਹੈ। ਅੱਗੇ ਵੇਖਣ ਵਾਲੀ ਗੱਲ ਇਹ ਹੈ ਵੀ ਮਾਮਲਾ ਕਿੱਥੇ ਕੁ ਜਾ ਕੇ ਰੁਕਦਾ। ਤਾਂ ਜਿਹੜਾ ਹੁਣ ਕੰਟੈਕਟ ਨੰਬਰ ਹੈ ਮੈਂ ਉਹ ਇਸ ਮਾਲਕ ਦਾ ਵੀ ਦੱਸਣ ਜਾ ਰਿਹਾ, ਯਾਨੀ ਕੰਟੈਕਟ ਨੰਬਰ ਹੈਗਾ ਚੁਰਾਨਵੇਂ ਛੇ ਸੌ ਚੁਰੰਜਾ ਅਠਾਈ ਛੇ ਸੌ ਅਠਾਨਵੇਂ। ਇਹ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੇਕਰ ਇਸ ਨੋਟਾਂ ਦਾ ਕੋਈ ਚਾਹਵਾਨ ਇਸ ਨੰਬਰ ਦਾ। ਇੱਕ ਦਾ ਨੰਬਰ ਹੈ ਦੋ ਸੌ ਪਚਾਨਵੇਂ ਔਰ ਦੂਜੇ ਦਾ ਨੰਬਰ ਹੈ ਤੇਰਾਂ ਤੇਰਾਂ। ਇਹ ਨੋਟਾਂ ਦੇ ਨੰਬਰ ਨੇ ਜੀ। ਤਾਂ ਹੁਣ ਆਜੋ Bikram Singh Majithia ਤੇ। Bikram Singh Majithia ਦੇ ਸਮਰਥਕਾਂ ਦੇ ਵਿੱਚ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਖੁਸ਼ੀ ਦੀ ਕਹਿੰਦੇ ਜੀ ਲਹਿਰ ਚੱਲ ਰਹੀ ਹੈ। ਔਰ ਦੂਜੇ ਪਾਸੇ ਇਹਨਾਂ ਦੇ ਜਿਹੜੇ ਵਕੀਲ ਨੇ ਅਰਸ਼ਦੀਪ ਕਲੇਰ, ਉਹਨਾਂ ਨੇ ਖੁਲਾਸਾ ਕੀਤਾ ਸੀ। ਕਹਿੰਦੇ ਜੀ Bikram Singh Majithia ਜ਼ਮਾਨਤ ਤੇ ਅਠਾਰਾਂ ਅਗਸਤ ਨੂੰ, ਇਹ ਖੁਦ ਜੱਜ ਸਾਹਿਬ ਦੀ ਸਟੇਟਮੈਂਟ ਹੈ ਕਿ ਭਾਈ ਜੇਕਰ ਕੋਈ ਅਠਾਰਾਂ ਤਰੀਕ ਦੇ ਵਿੱਚ ਵਿੱਚ ਵੀ ਕੁਝ ਕਹਿਣਾ ਚਾਹੁੰਦਾ Bikram Majithia ਦੇ ਉੱਤੇ, ਚਾਹੇ ਉਹ ਵਿਪਕਸ਼ੀ ਵਕੀਲ ਹੋਣ ਯਾਨੀ ਸਰਕਾਰੀ, ਚਾਹੇ ਖੁਦ Bikram Majithia ਦੇ ਵਕੀਲ ਹੋਣ। ਤਾਂ ਪਰ ਹੁਣ ਜਿਹੜਾ Bikram Singh Majithia ਬਹੁਤ ਵੱਡੀ ਦੁਵਿਧਾ ਦੇ ਵਿੱਚ ਹੈ, ਕਿਉਂਕਿ ਇੱਕ ਪਾਸੇ ਵਕੀਲ ਉਹਦੇ ਖੜੇ ਨੇ, ਉਹਨਾਂ ਨੇ ਬੰਗਲੌਰ ਤੱਕ ਦੇ ਵਕੀਲ ਸੱਦ ਲਏ ਨੇ, ਕਰੋੜਾਂ ਰੁਪਏ ਦੀ ਫੀਸ ਵੀ ਦੇ ਦਿੱਤੀ ਹੈ ਕਿ ਕਿਸੇ ਨਾ ਕਿਸੇ ਕੌਲ ਮੈਨੂੰ ਬਾਹਰ ਕਢਵਾਇਆ ਜਾਵੇ, ਤੇ ਭਗਵੰਤ ਮਾਨ ਦੇ ਸਾਹਮਣੇ ਫੇਰ ਤੋਂ ਜਾ ਕੇ ਕਹਿੰਦਾ ਮੈਂ ਮੁੱਛਾਂ ਚੜਾਉਣੀਆਂ ਨੇ। ਇਹ ਗੱਲ ਪੰਜਾਬ ਦੇ ਲੋਕਾਂ ਦੇ ਵਿੱਚ ਅਲੱਗ-ਅਲੱਗ ਨਿਊਜ਼ ਰਿਪੋਰਟਰਾਂ ਦੀ ਯਾਨੀ ਕਿ ਥਿਉਰੀ ਸਾਹਮਣੇ ਆ ਰਹੀ ਹੈ। ਤਾਂ ਹੁਣ ਪੰਜਾਬ ਦੇ ਅੰਦਰ ਇੱਕ ਅੱਗ ਲੱਗੀ ਪਈ ਹੈ। ਕਹਿੰਦੇ ਜੀ Bikram Singh Majithia ਚਿੱਟੇ ਦਾ ਬਹੁਤ ਵੱਡਾ ਤਸਕਰ ਹੈ, ਇਹਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਅੰਦਰ ਰੱਖਿਆ ਜਾਵੇ ਪਰ ਬਾਹਰ ਨਹੀਂ ਆਉਣ ਦੇਣਾ ਚਾਹੀਦਾ, ਪਰ ਬਾਹਰ ਨਹੀਂ ਨਿਕਲਣ ਦੇਣਾ ਚਾਹੀਦਾ। ਇਹ ਭਗਵੰਤ ਮਾਨ ਸਰਕਾਰ ਨੂੰ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰੋਂ ਲੋਕਾਂ ਦਾ ਕਹਿਣਾ ਹੈ। ਔਰ ਦੂਜੇ ਪਾਸੇ ਗੱਲ ਇਹ ਵੀ ਉੱਠ ਰਹੀ ਹੈ, ਕਹਿੰਦੇ ਜੀ ਡਿਬਰੂਗੜ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਰਹੇ ਨੇ, ਕਹਿੰਦੇ ਹੁਣ Bikram Majithia ਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰਨਾ ਬਣਦਾ। ਕਿਉਂ? ਕਿਉਂਕਿ ਪੰਜਾਬ ਦੇ ਅੰਦਰ Bikram Majithia ਸ਼ਿਫਟ ਹੈ, ਨਾਭਾ ਦੀ ਨਿਊ ਜੇਲ੍ਹ ਦੇ ਅੰਦਰ, ਜਿੱਥੇ ਫਿਲਹਾਲ ਉੱਥੇ ਗੈਂਗਸਟਰ ਬੰਦ ਨੇ। ਕਦੇ ਕਹਿੰਦੇ ਜੀ ਇਹਨੂੰ ਖਤਰਾ ਹੈ, ਕਦੇ ਕਹਿੰਦੇ ਜੀ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਤਾਂ ਹੁਣ ਉਹ ਜਿਹੜਾ ਮਿਲਣ ਵਾਲਾ ਕੰਮ ਹੈ, ਉਹ ਵੱਡੇ ਪੱਧਰ ਦੇ ਉੱਤੇ ਚੱਲ ਗਿਆ। Bikram Singh Majithia ਨੂੰ ਵਾਰ-ਵਾਰ ਮਿਲਣ ਜਾਂਦੇ ਇਹਨਾਂ ਦੇ ਲੀਡਰ, ਇਹਨਾਂ ਦੇ ਪਰਿਵਾਰ ਵਾਲੇ ਲੋਕ। ਖੁਦ ਵਕੀਲ ਦੀ ਸਟੇਟਮੈਂਟ ਆ ਗਈ ਹੈ, ਕਹਿੰਦੇ ਜੀ ਜੱਜ ਸਾਹਿਬ ਕਹਿੰਦੇ ਨੇ ਵੀ ਹੁਣ ਤੁਸੀਂ ਹਫ਼ਤੇ ਦੇ ਵਿੱਚ ਪੰਦਰਾਂ ਮਿੰਟ ਲਈ ਇੱਕ ਬੰਦਾ ਮਿਲ ਸਕਦਾ। ਤਾਂ ਹੁਣ ਤੁਸੀਂ ਇਹ ਵੇਖੋ, ਜਿਹੜੇ ਏਡੇ ਏਡੇ ਤਸਕਰ ਬੰਦ ਆ ਜੇਲ੍ਹਾਂ ਦੇ ਅੰਦਰ, ਉਹਨਾਂ ਨੂੰ ਕਿੰਨੇ ਕੁ ਪਰਿਵਾਰ ਔਰ ਕਿੰਨੇ ਕੁ ਉਹਨਾਂ ਦੇ ਵਕੀਲ ਕਿੰਨੇ ਕੁ ਮਿਲਣ ਜਾਂਦੇ? ਆਮ ਲੋਕਾਂ ਨੂੰ ਕੌਣ ਮਿਲਣ ਜਾਂਦਾ? ਇਸ ਕਰਕੇ ਜਿਹੜੇ ਲੋਕ ਨੇ ਇਹ ਆਪਣੀ ਉਸੇ ਰਾਜਨੀਤੀ ਦਾ ਫਾਇਦਾ ਉਠਾ ਰਹੇ ਆ। ਕਹਿੰਦੇ ਜੀ ਔਰੰਜ ਕੈਟਾਗਰੀ ਦੇ ਵਿੱਚ ਆਉਂਦਾ Bikram Majithia, ਪਰ ਨਹੀਂ, ਕਿਉਂਕਿ Bikram Majithia ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਆਇਆ ਸੀ, ਕਹਿੰਦੇ ਉਹੀ ਵਰਤਾਅ ਹੋਣਾ ਜਿਹੜਾ ਬਾਕੀ ਦੇ ਕੈਦੀਆਂ ਦੇ ਨਾਲ ਹੁੰਦਾ, ਤੇ ਹੋਣਾ ਵੀ ਚਾਹੀਦਾ, ਕਿਉਂਕਿ ਪੰਜਾਬ ਦੇ ਲੋਕ ਉਹੀ ਦੇਖਣਾ ਚਾਹੁੰਦੇ ਆ ਕਿ Bikram Majithia ਕੋਈ ਅਲੱਗ ਕੈਟਾਗਰੀ ਦਾ ਬੰਦਾ ਨਹੀਂ ਹੈ। ਉਸ ਬੰਦੇ ਨੇ ਕਹਿੰਦੇ ਪੰਜਾਬ ਦੇ ਲੋਕਾਂ ਦਾ ਗਲ ਘੋਟਿਆ, ਪੰਜਾਬ ਦੇ ਲੋਕਾਂ ਨੂੰ ਚਿੱਟੇ ਦੇ ਨਾਲ ਯਾਨੀ ਮਾਰਿਆ। ਚਿੱਟੇ ਦੀ ਬਹਾਰ ਚਲਾਉਣ ਵਾਲੇ ਇਹ ਬਾਦਲ, ਇਹੀ Bikram Singh Majithia ਵਰਗੇ ਲੋਕ ਨੇ ਜਿਹੜੇ ਅੱਜ ਵੀ ਮਾਵਾਂ ਰੋ ਰਹੀਆਂ ਨੇ, ਪਿੱਟ ਰਹੀਆਂ ਨੇ ਇਹਨਾਂ Bikram ਮਜੀਠੀਏ ਨੂੰ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਦੇ ਸੀਨੀਅਰ ਵਕੀਲ ਤੇ ਉਹਨਾਂ ਦੇ ਮੇਨ ਬੁਲਾਰੇ ਅਰਸ਼ਦੀਪ ਕਲੇਰ ਵੱਲੋਂ ਇਹ ਦਾਅਵਾ ਕੀਤਾ ਜਾਣ ਡਿਆ ਸੀਗਾ ਕਿ ਅਠਾਰਾਂ ਅਗਸਤ ਨੂੰ Bikram Singh Majithia ਦੀ ਜ਼ਮਾਨਤ ਹੋ ਜਾਏਗੀ, ਕਿਉਂਕਿ ਦੋ ਜੱਜਾਂ ਨੇ ਉਹਨਾਂ ਦੇ ਹੱਕ 'ਚ ਰਿਮਾਰਕਸ ਦੇ ਦਿੱਤੇ ਹੈਗੇ ਆ। ਹਫ਼ਤੇ ਵਾਲੇ ਦਿਨ ਇਸ ਕੇਸ ਦੀ ਸੁਣਵਾਈ ਹੋਈ ਸੀਗੀ ਔਰ ਜੱਜਾਂ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ ਸਰਕਾਰੀ ਵਕੀਲ ਜਾਂ Bikram Singh Majithia ਦੇ ਵਕੀਲ ਅਗਰ ਮਜ਼ੀਦ ਕਿਸੇ ਮੁੱਦੇ ਉੱਤੇ ਬਹਿਸ ਕਰਨਾ ਚਾਹੁੰਦੇ ਆ ਜਾਂ ਕੋਈ ਗੱਲਬਾਤ ਕਰਨਾ ਚਾਹੁੰਦੇ ਆ ਤਾਂ ਅਠਾਰਾਂ ਅਗਸਤ ਤੋਂ ਪਹਿਲੇ ਪਹਿਲੇ ਕਰ ਸਕਦੇ ਹੈਗੇ ਆ। ਉਸ ਤੋਂ ਬਾਅਦ ਇਸ ਕੇਸ ਦਾ ਫੈਸਲਾ ਆਏਗਾ। ਔਰ ਅਰਸ਼ਦੀਪ ਕਲੇਰ ਵੱਲੋਂ ਇਹ ਦਾਅਵਾ ਕੀਤਾ ਜਾਣ ਡਿਆ ਸੀਗਾ ਕਿ ਅਠਾਰਾਂ ਅਗਸਤ ਨੂੰ Bikram Singh Majithia ਦੀ ਜ਼ਮਾਨਤ ਹੋ ਜਾਏਗੀ, ਕਿਉਂਕਿ ਜਿਸ ਬੇਸ ਤੇ ਜ਼ਮਾਨਤ ਦੀ ਪਟੀਸ਼ਨ ਪਾਈ ਗਈ ਸੀ ਉਹ ਜ਼ਮਾਨਤ ਉਹਨਾਂ ਨੂੰ ਮਿਲਣਾ ਲਾਜ਼ਮੀ ਹੈਗੀ ਹੈ। ਉਹਨਾਂ ਦਾ ਇਹ ਕਹਿਣਾ ਸੀਗਾ ਕਿ Bikram Singh Majithia ਨੂੰ ਇੱਕ ਤੇ ਔਰੰਜ ਕੈਟਾਗਰੀ ਦੇ ਵਿੱਚ ਨਹੀਂ ਰੱਖਿਆ ਗਿਆ, ਦੂਸਰਾ ਉਹਨਾਂ ਦੇ ਬੈਰਕ ਦੇ ਵਿੱਚ ਜਿਹੜੇ ਕੈਦੀ ਮੌਜੂਦ ਹੈਗੇ ਆ ਉਹ ਸਜ਼ਾ ਯਾਫਤਾ ਕੈਦੀ ਹੈਗੇ ਆ। ਕੋਈ ਵੀ ਐਸਾ ਨਾ ਖੁਸ਼ਗਵਾਰ ਵਾਕਿਆ ਰੂਨੁਮਾ ਹੋ ਸਕਦਾ ਹੈ ਜਿਸ ਤੋਂ ਬਾਅਦ ਜਿਹੜਾ ਵਾ ਉਹ ਸਾਰਿਆਂ ਨੂੰ ਪਛਤਾਉਣਾ ਪਏ। ਇਸ ਲਈ ਮੁਸਲਸਲ ਉਹਨਾਂ ਵੱਲੋਂ ਇੱਕ ਮੰਗ ਕੀਤੀ ਜਾਣ ਡਈ ਸੀਗੀ ਕਿ ਇਹਨਾਂ ਦੀ ਇੱਕ ਤੇ ਬੈਰਿੰਗ ਚੇਂਜ ਕੀਤੀ ਜਾਵੇ, ਦੂਸਰਾ ਇਹਨਾਂ ਨੂੰ ਔਰੰਜ ਕੈਟਾਗਰੀ ਦੇ ਵਿੱਚ ਰੱਖਿਆ ਜਾਵੇ। ਔਰ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਜਾਂਦੀ ਹੈਗੀ Bikram Singh Majithia ਦੇ ਨਾਲ। ਔਰ ਅਰਸ਼ਦੀਪ ਕਲੇਰ ਇਹ ਦਾਅਵਾ ਕਰਦੇ ਨਜ਼ਰ ਆਏ ਕਿ ਹੁਣ ਜੱਜਾਂ ਨੇ ਉਹਨਾਂ ਨਾਲ ਮੁਲਾਕਾਤ ਕਰਨੇ ਦਾ ਜਿਹੜਾ ਵਾ ਆਰਡਰ ਜਾਰੀ ਕਰ ਦਿੱਤੇ ਹੈ ਕਿ ਹਫ਼ਤੇ ਦੇ ਵਿੱਚ ਇੱਕ ਵਾਰੀ ਪੰਦਰਾਂ ਮਿੰਟ ਵਾਸਤੇ ਉਹਨਾਂ ਨਾਲ ਮੁਲਾਕਾਤ ਕਰ ਸਕਦੇ ਹੈਗੇ ਹੈ। ਇਸੇ ਤਰ੍ਹਾਂ ਉਹਨਾਂ ਨੇ ਜ਼ਿਕਰ ਕਰਦਿਆਂ ਹੋਇਆਂ ਉਹਨਾਂ ਦੀ ਜ਼ਮਾਨਤ ਦਾ ਵੀ ਜ਼ਿਕਰ ਕੀਤਾ ਔਰ ਬੜੇ ਪੁਰਉਮੀਦ ਨਜ਼ਰ ਆਏ। ਇਸ ਲਈ ਤੇ ਅੱਜ ਦਾ ਦਿਨ ਜਿਹੜਾ ਉਹਨਾਂ ਵਾਸਤੇ ਬੜਾ ਅਹਿਮ ਦਿਨ, ਉਹਨਾਂ ਵਾ ਦੇ ਵਿੱਚ ਇੱਕ ਅਜੀਬ ਜਿਹੀ ਖੁਸ਼ੀ ਹੈ, ਕਿਉਂਕਿ ਅੱਜ ਉਹ ਉਹ ਉਹਨਾਂ ਦਾ ਇਹ ਦਾਅਵਾ ਹੈ ਕਿ Bikram Singh Majithia ਦੀ ਜ਼ਮਾਨਤ ਹੋ ਜਾਏਗੀ, ਜਦਕਿ ਦੂਸਰੇ ਪਾਸੇ ਪੰਜਾਬ ਸਰਕਾਰ ਤੇ ਪੰਜਾਬ ਦੀ ਆਵਾਮ ਕਦੀ ਵੀ ਨਹੀਂ ਇਹ ਚਾਹੇਗੀ ਕਿ ਉਹਨਾਂ ਦੀ ਜ਼ਮਾਨਤ ਹੋਵੇ, ਕਿਉਂਕਿ ਪੰਜਾਬ ਦੇ ਲੋਕਾਂ ਦਾ ਮੰਨਣਾ ਹੈ ਕਿ ਸਭ ਤੋਂ ਜ਼ਿਆਦਾ ਨੁਕਸਾਨ ਇਹਨਾਂ ਦੀ ਵਜ੍ਹਾ ਤੋਂ ਪਹੁੰਚਿਆ, ਇਸ ਲਈ ਇਹਨਾਂ ਨੂੰ ਕੜੇ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈਗੀ ਹੈ। ਕਿ ਅਗਰ ਬਾਹਰ ਆ ਗਏ ਤੇ ਹਾਲਾਤ ਅੱਗੇ ਤੋਂ ਵੀ ਜ਼ਿਆਦਾ ਖਰਾਬ ਹੋ ਜਾਣਗੇ। ਬਾਕੀ ਫਿਰ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।